सभी को मेरा राम राम। ਮਾਨਯੋਗ ਸਰਦਾਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਸਾਡੇ ਹਲਕਾ ਇੰਚਾਰਜ ਬਾਬੂ ਸ਼ਮਸ਼ੇਰ ਸਿੰਘ ਜੀ, ਅੱਜ ਇਹਨਾਂ ਦੀ ਪਾਰਟੀ ਅੱਜ ਜੁਆਇਨਿੰਗ ਹੋਈ ਹੈ, ਬਹੁਤ ਹੀ ਖੁਸ਼ੀ की बात है। ਖੁਸ਼ੀ ਤਬ ਹੋਈ ਹੈ ਵੀ ਮੈਂ ਵੀ ਇੱਕ ਆਰਮੀ ਰਿਟਾਇਰ ਸੂਬੇਦਾਰ ਸੋਮਰਾ, ਪਿੰਡ ਜੰਡੀ, ਮੈਂਬਰ ਪੰਚਾਇਤ ਹੂੰ। ਜਦ ਮੈਂ ਪਿੰਡ ਦੇ ਵਿੱਚ ਸਕੂਲ ਦੇ ਬੱਚੇ ਜਾਂਦੇ ਸੀ ਤੇ ਬੋਲਦੇ ਸੀ, "ਅੰਕਲ, ਇਹ ਸੜਕ ਕਦੋਂ ਬਣਨੀ ਹੈ?" ਉਹ ਸਾਡੀ ਸੜਕ ਵਿੱਚ 5-5, 10-10 ਫੁੱਟ ਪਾਣੀ ਰਹਿੰਦਾ ਸੀ। ਅੱਜ ਕੋਈ ਵੀ ਸਰਕਾਰ ਪਿੱਛੇ ਚੱਲ ਗਈ ਹੈ, ਕਿਸੇ ਨੇ ਉਸ ਰੋਡ ਦੇ ਉੱਪਰ ਕਿਸੇ ਨੇ ਗੌਰ ਦਿੱਤੀ। ਅੱਜ ਇੱਕ ਪਹਿਲੀ ਵਾਰੀ ਪੰਜਾਬ ਵਿੱਚ ਪਹਿਲੀ ਸਰਕਾਰ ਆਈ ਹੈ, ਆਮ ਆਦਮੀ ਸਰਕਾਰ, ਜਿਨ ਉਹ ਰੋਡ ਬਣਾਏ ਨਾ, ਸਟੇਡੀਅਮ ਵਿੱਚ 42 ਲੱਖ ਦਾ ਸਟੇਡੀਅਮ ਜੋ ਮੇਰੇ ਪਿੰਡ 'ਚ ਬਣ ਰਿਹਾ, ਆਸ-ਪਾਸ ਦੇ ਪਿੰਡਾਂ ਦੇ ਲੋਕ ਆਉਂਦੇ, ਮੈਂ 24 ਘੰਟੇ ਉਹ ਗਰਾਊਂਡ 'ਚ ਰਹਿਣਾ ਸੁਬਾਹ ਸ਼ਾਮ। ਬੱਚੇ ਇਹ ਕਹਿੰਦੇ ਵੀ ਅੰਕਲ, ਇਹ ਕਦੋਂ ਬਣੇਗਾ? ਮੈਂ ਕਿਹਾ ਵੀ ਬਣਾਏਗੀ ਤਾਂ ਆਮ ਆਦਮੀ ਪਾਰਟੀ ਬਣਾਏਗੀ, ਕਿਸੇ ਨੇ ਪਹਿਲਾਂ ਨਹੀਂ ਬਣਾਇਆ। ਮੈਂ ਵੀ 30 ਸਾਲ ਫੌਜ ਕਰਕੇ ਆਇਆ, ਉਹ ਰੋਡ ਮੈਂ ਦੇਖਿਆ ਨਹੀਂ ਜੋ। ਬਾਕੀ ਮੈਂ ਉਹ ਕਹਿੰਦਾ, ਜਿਹੜੇ ਠੇਕੇਦਾਰ ਨੇ ਰੋਡ ਬਣਾਇਆ, ਉਹਦਾ ਵੀ ਮੈਂ ਧੰਨਵਾਦ ਕਰਨਾ, ਜਿਨ੍ਹਾਂ ਨੇ ਮਟੀਰੀਅਲ ਪਾਇਆ। ਮੈਂ ਪੂਰੀ ਜ਼ਿੰਦਗੀ ਦੇਖਿਆ ਤੇ ਰੋਡ ਬਣਦਾ, ਸਭ ਤੋਂ ਵਧੀਆ ਮਟੀਰੀਅਲ ਪਾਇਆ ਉਹਨਾਂ, ਔਰ ਉਹਨੇ ਵੀ ਆਪਣੀ ਇਮਾਨਦਾਰੀ ਨਾਲ ਰੋਡ ਬਣਾਇਆ, ਔਰ ਉਹਦੇ ਵਿੱਚ ਜਿਹੜਾ ਸਟੇਡੀਅਮ ਬਣ ਰਿਹਾ। ਬਾਕੀ ਰਹਿੰਦੀ ਗੱਲ, ਮੈਂ ਪਿੰਡਾਂ ਵਿੱਚ ਮੇਰੇ ਕੋਲ ਆਉਂਦੀਆਂ ਔਰਤਾਂ ਨਾਲ ਗੱਲ ਕਰਨਾ, ਹਰ ਨਾਲ ਗੱਲ ਕਰਦਾ, ਬਿਜਲੀ ਦਾ ਬਿੱਲ ਕਿਸੇ ਸਰਕਾਰ ਨੇ ਅਜੇ ਤੱਕ ਕਿਸੇ ਨੇ ਬਿਜਲੀ ਦਾ ਬਿੱਲ ਮਾਫ ਨਹੀਂ ਕੀਤਾ। ਅੱਜ ਹਰ ਘਰ ਵਿੱਚ ਪਹਿਲਾ ਬਿੱਲ 2000, 3000 ਰੁਪਏ ਮਹੀਨੇ ਦਾ ਬਿੱਲ ਆਉਂਦਾ ਸੀ ਇੱਕ ਨਾਲ ਮਿਨੀਮਮ, ਨਹੀਂ ਤੇ ਮੇਰਾ ਵੀ 9-9, 10-10 ਹਜ਼ਾਰ ਬਿੱਲ ਆਉਂਦਾ ਸੀ। ਅੱਜ ਅਸੀਂ 2000 ਲੈ ਕੇ ਚੱਲੀਏ, ਸਾਲ ਦਾ 50,000 ਰੁਪਇਆ ਸਾਡਾ ਉਹ ਸੇਫ ਹੋ ਰਿਹਾ। ਅਸੀਂ 50,000 ਦੀ ਕੋਈ ਵੀ ਚੀਜ਼ ਲੈ ਸਕਦੇ ਹਾਂ। ਕਿਸੇ ਸਰਕਾਰ ਨੇ ਕੋਈ ਬਿਜਲੀ ਬਿੱਲ ਨਹੀਂ ਮਾਫ ਕੀਤਾ, ਕਿਸੇ ਨੇ ਰੋਡ ਨਹੀਂ ਦੇਖਿਆ, ਕਿਸੇ ਨੇ ਪੁਲ ਨਹੀਂ ਦੇਖਿਆ, ਕਿਸੇ ਬੱਚੇ ਦੇ ਸਕੂਲ ਵਾਲੇ ਧਿਆਨ ਨਹੀਂ ਦਿੱਤਾ। ਅਸੀਂ ਦੇਖਿਆ ਕੋਈ ਪਿੰਡ 'ਚ ਸ਼ਹੀਦੀ ਦਿਵਸ ਵੀ ਆਉਂਦਾ, ਕਿਸੇ ਵੀ ਮੰਤਰੀ ਨੇ ਜਾ ਕੇ ਨਹੀਂ ਕੀਤਾ। ਸਾਡੇ ਬਾਬੂ ਸ਼ਮਸ਼ੇਰ ਦੀ ਕੋਈ ਵੀ ਗੱਲ ਹੋਏ ਪਿੰਡ ਵਿੱਚ, ਅਸੀਂ ਦੇਖਿਆ, ਮੈਨੂੰ ਆਏ 5 ਸਾਲ ਪੈਨਸ਼ਨ ਆਏ ਹੋ ਗਿਆ, ਹਰ ਫੰਕਸ਼ਨ ਦੇ ਵਿੱਚ ਕੋਈ ਵੀ ਪਿੰਡ ਦੇ ਵਿੱਚ ਹੁੰਦਾ ਸ਼ਹੀਦੀ ਦਿਵਸ ਤੇ ਪਹੁੰਚਦੇ ਨੇ, ਵੈਸੇ ਹੀ ਪਹੁੰਚਦੇ ਨੇ। ਬਾਕੀ ਆਉਂਦੇ ਨੇ, ਇਲੈਕਸ਼ਨ ਵਿੱਚ ਆਉਣਗੇ, 5 ਸਾਲ ਉਹ ਰੋਡ ਤੇ ਦਿਖਦਾ ਕੋਈ ਨਹੀਂ ਹੈ। ਵਾਅਦੇ ਕਰਨਗੇ, ਵਾਅਦੇ ਪੂਰੇ ਨਹੀਂ ਹੁੰਦੇ। ਵਾਅਦੇ ਕੀਤੇ ਆ, ਆਮ ਆਦਮੀ ਸਰਕਾਰ ਨੇ ਕੀਤੇ ਆ। 2.5 ਸਾਲ ਹੋ ਗਏ, 3 ਸਾਲ ਬਣੇ ਦੇ, ਮੈਂ ਪਰਿਵਾਰ ਹੀ ਮੈਨੂੰ ਵੀ ਆਏ ਦੇਖਿਆ, ਜਿਹੜੇ ਰੋਡ ਮੈਂ ਸੋਚਿਆ ਨਹੀਂ ਬਣਨਗੇ, ਅੱਜ ਉਹ ਬਣਾ ਕੇ ਦੱਸਿਆ ਰੋਡ। ਤੇ ਫਿਰ ਵੀ ਸਾਡੇ, ਮੈਂ ਹਰ ਇੱਕ ਆਪਣੇ ਹਲਕਾ ਦੀਨਾਨਗਰ ਦੇ ਵਿੱਚ ਔਰ ਪੰਜਾਬ ਦੇ ਵਿੱਚ ਕਹਿਣਾ ਚਾਹੁੰਦਾ ਵੀ ਇਹੋ ਜਿਹੀ ਪਾਰਟੀ ਸਾਨੂੰ ਨਾ ਮਿਲਣੀ ਹੈ, ਨਾ ਅੱਗੇ ਆ ਸਕਦੀ ਹੈ, ਅੱਗੇ ਲਿਆਣੀ ਹੈ, ਇਹ ਸਾਰੇ ਰਲ ਮਿਲ ਕੇ ਲਿਆਣੀ ਹੈ। ਅੱਛਾ ਕੰਮ ਕੀਤਾ ਪਾਰਟੀ ਨੇ, ਬਹੁਤ ਵਧੀਆ ਕੀਤਾ। ਔਰ ਰਹਿੰਦੇ ਆ ਵੀ ਤੁਸੀਂ ਕਹਿੰਦੇ ਔਰਤਾਂ ਬੋਲਦੇ ਹਜ਼ਾਰ ਹਜ਼ਾਰ ਰੁਪਇਆ, ਹੋ ਸਕਦਾ ਮੇਰੇ ਮਨ ਦੇ ਵਿੱਚ ਜੇ ਆਤਮਾ ਹੈ, ਉਹ ਵੀ ਅਗਲੇ ਸਾਲ ਤੁਹਾਡੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਇਆ ਆ ਹੀ ਜਾਏ। ਲੇਕਿਨ ਜਦ ਇਹਨੂੰ ਹੋ ਜਾਏ, ਆ ਜਾਏਗਾ, ਕਿਉਂਕਿ ਮੇਰੇ ਖੁਦ ਆਤਮਾ ਬੋਲਦੀ ਵੀ ਜਨਵਰੀ, ਫਰਵਰੀ, ਮਾਰਚ ਤੱਕ ਪੈਸਾ ਆ ਜਾਏਗਾ। ਠੀਕ ਨਹੀਂ? ਤੇ ਬਸ ਜਹਾਂ ਤੇ ਮੈਂ ਜ਼ਿਆਦਾ ਨਾ ਬੋਲਦਾ ਆ, ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੈ ਕਿ ਰੋਡ ਦੀ, ਇੱਕ ਬਿਜਲੀ ਦਾ ਬਿੱਲ, ਇੱਕ ਜਿਹੜਾ ਬੱਚਾ ਸਟੇਡੀਅਮ ਬਣਿਆ, ਨਸ਼ਿਆਂ ਵਿਰੁੱਧ ਜੋ ਬੱਚੇ ਬਾਹਰ ਘੁੰਮਦੇ ਆ, ਜਾਣਗੇ, ਖੇਡਣਗੇ, ਆਪਣੇ ਗਲਤ ਰਸਤੇ ਪਰ ਨਹੀਂ ਜਾਣਗੇ, ਆਪਣੇ ਖੇਡਣਗੇ, ਟਾਈਮ ਪਾਸ ਕਰਕੇ ਘਰ ਆਣਗੇ। ਉਹ ਵਧੀਆ ਸਟੇਡੀਅਮ ਬਣ ਰਿਹਾ ਔਰ ਉਹ ਐਸੀ ਜਗ੍ਹਾ ਬਣ ਰਿਹਾ ਜੋ ਕਿ ਪਿੰਡ ਦੇ ਬਿਲਕੁਲ ਦਰਿਆ ਦੇ ਕਿਨਾਰੇ, ਖੁੱਲਾ ਵਾਤਾਵਰਨ ਹੈ, ਕੋਈ ਜਗ੍ਹਾ ਨਹੀਂ। ਠੀਕ ਨਹੀਂ? ਬਾਕੀ ਮੈਂ
ਜੀ ਸਰ।
ਸਭ ਤੋਂ ਪਹਿਲਾਂ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ ਅੱਜ ਕਾਫੀ ਸਰਦੀ ਦੇ ਵਿੱਚ। ਔਰ ਜਿਹੜਾ ਅੱਜ ਦਾ ਸਾਡਾ ਮੇਨ ਮਕਸਦ ਸੀ ਕਿ ਜੰਡੀ ਪਿੰਡ ਦੀ ਪੰਚਾਇਤ ਜਿਹੜੀ ਸਾਡੀ ਕਾਫੀ ਵੱਡੀ ਪੰਚਾਇਤ ਸੀ ਔਰ ਅੱਜ ਸਾਰੀ ਦੀ ਸਾਰੀ ਪੰਚਾਇਤ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਈ ਹੈ। ਔਰ ਜਿਵੇਂ ਕਿ ਜੰਡੀ ਦੀ ਪੰਚਾਇਤ ਨੇ ਖੁਦ ਆਪਣੇ ਮੂੰਹੋਂ ਬਿਆਨ ਕੀਤਾ ਹੈ ਕਿ ਪਾਰਟੀ ਤਾਂ ਕੰਮ ਕਰ ਰਹੀ ਹੈ, ਲੇਕਿਨ ਲੋਕ ਵੀ ਇਹ ਮਹਿਸੂਸ ਕਰ ਰਹੇ ਨੇ ਕਿ ਪਾਰਟੀ ਚੰਗਾ ਕੰਮ ਕਰ ਰਹੀ ਹੈ। ਔਰ ਲੋਕਾਂ ਦੇ ਜਿਵੇਂ ਸੜਕ ਦੇ ਮੁੱਦੇ ਨੇ, ਲੋਕਾਂ ਦੇ ਪਲੇ ਗਰਾਊਂਡ ਦੇ ਮੁੱਦੇ ਨੇ, ਲੋਕਾਂ ਦੇ ਵਧੀਆ ਸਕੂਲ ਬਣਾਉਣ ਦੇ ਮੁੱਦੇ ਨੇ, ਜੇ ਨੌਕਰੀਆਂ ਇਮਾਨਦਾਰੀ ਨਾਲ ਦਿੱਤੀਆਂ ਤਾਂ ਉਹਦੇ ਮੁੱਦੇ ਨੇ, ਤੇ ਸਾਰੇ ਮੁੱਦੇ ਲੋਕਾਂ ਦੇ ਦਿਲ ਦੇ ਵਿੱਚ ਨੇ। ਲੋਕ ਇਸ ਗੱਲ ਨੂੰ ਮਹਿਸੂਸ ਕਰਦੇ ਨੇ ਕਿ ਜੇਕਰ ਇਹ ਇਮਾਨਦਾਰੀ ਨਾਲ ਸਰਕਾਰ ਕੰਮ ਕਰਦੀ ਹੈ ਤਾਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੀ ਕੰਮ ਕਰਕੇ ਦਿੱਤਾ ਹੈ। ਔਰ ਲੋਕਾਂ ਦੇ ਵਿੱਚ ਆਮ ਚਰਚਾ ਵੀ ਹੋਣ ਲੱਗ ਪਈ ਹੈ। ਜੇ ਆਪਾਂ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਨੂੰ ਜਿੱਥੇ ਦਿਨੇ ਬੱਤੀ ਮਿਲੀ ਹੈ, ਉੱਥੇ ਵਾਧੂ ਪੂਰੀ ਬੱਤੀ ਮਿਲੀ ਹੈ ਔਰ ਉਹਨਾਂ ਦੇ ਫਸਲਾਂ ਜਿਹੜੀਆਂ ਉਹ ਵੀ 48 ਘੰਟੇ ਦੇ ਵਿੱਚ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਏ ਨੇ, ਕਿਸਾਨ ਵੀ ਖੁਸ਼ ਨੇ। ਸੋ ਮੈਂ ਇਹ ਸਮਝਦਾ ਕਿ ਲੋਕਾਂ ਦੇ ਹਿੱਤ ਦੇ ਵਿੱਚ ਸਰਕਾਰ 10 ਲੱਖ ਦਾ ਜਿਹੜਾ ਬੀਮਾ ਉਹ ਵੀ ਕਰਨ ਜਾ ਰਹੀ ਹੈ, ਪਾਇਲਟ ਪ੍ਰੋਜੈਕਟ ਸ਼ੁਰੂ ਹੋ ਚੁੱਕੇ ਨੇ, ਸੋ ਉਹ ਵੀ ਲੋਕਾਂ ਨੂੰ ਰਾਹਤ ਮਿਲੇਗੀ। ਸੋ ਇਹ ਜਿਹੜੇ ਲੋਕ ਭਲਾਈ ਦੇ ਕੰਮ ਨੇ, ਇਹ ਇਮਾਨਦਾਰੀ ਦੇ ਕੰਮ ਨੇ, ਇਹ ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਕੇ ਲੋਕ ਉਹਦੇ ਤੇ ਮੋਹਰ ਲਾ ਰਹੇ ਨੇ। ਔਰ ਮੈਂ ਇੱਕ ਗੱਲ ਅੱਜ ਸਾਰਿਆਂ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਬੜੀ ਇਮਾਨਦਾਰੀ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਵੀ ਆ ਰਹੇ ਨੇ ਔਰ ਕਿਸੇ ਇੱਕ ਵੀ ਕੈਂਡੀਡੇਟ ਦੇ ਪੇਪਰ ਨਹੀਂ ਕੈਂਸਲ ਕੀਤੇ, ਜਦ ਕਿ ਇਹਨੇ ਇਸੇ ਕਾਂਗਰਸ ਪਾਰਟੀ ਨੇ ਪਹਿਲੇ ਜਦੋਂ ਸੰਮਤੀ ਬਣਾਈ ਸੀ ਤਾਂ ਉਦੋਂ ਸਾਰਿਆਂ ਦੇ ਪੇਪਰ ਕਟਵਾ ਕੇ ਤਾਂ ਉਹ ਸੰਮਤੀ ਬਣਾਈ ਸੀ, ਲੇਕਿਨ ਅਸੀਂ ਇਮਾਨਦਾਰੀ ਦੇ ਨਾਲ ਸਾਰਿਆਂ ਨੂੰ ਡੈਮੋਕ੍ਰੇਸੀ ਦੀ ਜਿਹੜੀ ਇੰਪੋਰਟੈਂਸ ਹੈ ਉਹ ਬਹਾਲ ਰੱਖਦਿਆਂ ਹੋਇਆਂ ਸਾਰਿਆਂ ਨੂੰ ਲੜਨ ਦਾ ਮੌਕਾ ਦਿੱਤਾ ਹੈ ਔਰ ਸਾਰੇ ਜਾ ਕੇ ਉਹ ਇਲੈਕਸ਼ਨ ਲੜਨਗੇ ਔਰ ਵੋਟਾਂ ਜਿੱਤ ਕੇ ਤੇ ਫਿਰ ਸੰਮਤੀ ਮੈਂਬਰ ਬਣ ਕੇ ਆਉਣਗੇ। ਸੋ ਅਸੀਂ ਬਿਲਕੁਲ ਪਾਰਟੀ ਇਮਾਨਦਾਰੀ ਦੇ ਨਾਲ ਕੰਮ ਕਰ ਰਹੀ ਹੈ। ਅਸੀਂ ਇੱਕ ਇੱਕ ਸੰਮਤੀ ਮੈਂਬਰ ਦਾ ਔਰ ਜਿਹੜੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ ਉਹ ਮਿਹਨਤ ਕਰ ਰਹੇ ਨੇ। ਅੱਜ ਜਿਹੜਾ ਸਾਡੀ ਪੰਚਾਇਤ ਆਈ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡਾ ਪਰਿਵਾਰ ਵੱਡਾ ਹੋਇਆ ਔਰ ਸਾਡੇ ਨਾਲ ਕਿਉਂਕਿ ਕਾਫੀ ਦਿਨਾਂ ਤੋਂ ਸਾਡੇ ਨਾਲ ਇਹ ਇਨ ਟੱਚ ਸਨ ਔਰ ਅਸੀਂ ਕਿਉਂਕਿ ਸਾਰੀਆਂ ਪੰਚਾਇਤਾਂ ਦੇ ਨਾਲ ਅਸੀਂ ਵਿਕਾਸ ਦੇ ਕੰਮ ਤੇਜ਼ੀ ਨਾਲ ਕਰਾ ਰਹੇ ਹਾਂ। ਜਿਹੜੇ ਜਿਹੜੇ ਕੰਮ ਵੀ ਪੰਚਾਇਤ ਕਹਿੰਦੀ ਹੈ ਉਹਦੇ ਤੇ ਅਮਲ ਕਰਾ ਰਹੇ ਹਾਂ, ਕਹਿ ਰਹੇ ਹਾਂ। ਸੋ ਲੋਕ ਪਾਰਟੀ ਦੀ ਨੀਤੀ ਤੋਂ ਖੁਸ਼ ਨੇ, ਇਸ ਕਰਕੇ ਅੱਜ ਸਾਡੇ ਲਈ ਵੀ ਖੁਸ਼ੀ ਦਾ ਦਿਨ ਹੈ ਕਿ ਸਾਰੇ ਜੰਡੀ ਦੀ ਪੰਚਾਇਤ ਜਿਹੜੀ ਆਮ ਆਦਮੀ ਪਾਰਟੀ ਸ਼ਾਮਲ ਹੋਈ।
ਸਰ, ਹਾਲ ਹੀ 'ਚ ਜੱਟੂਵਾਲ ਦੇ ਜਿਹੜੇ ਲੋਕ ਹੈ, ਉਹ ਵੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ, ਹੁਣ ਫੇਰ ਜੰਡੀ ਦੇ ਜਿਹੜੇ ਲੋਕ ਆਏ ਆ।
ਇਸ ਤੋਂ ਪਹਿਲਾਂ ਸਾਡਾ ਇੱਕ ਹਫ਼ਤਾ ਪਹਿਲਾਂ ਸਾਡੇ ਕੋਲ ਚੌਂਤੇ ਦੇ ਸਾਡੇ ਬਹੁਤ ਦਿੱਗਜ ਜਿਹੜੀਆਂ ਪਰਸਨੈਲਿਟੀ ਸਨ, ਰਵੀ ਸਿੰਘ, ਉਹ ਵੀ ਆਮ ਆਦਮੀ ਪਾਰਟੀ ਸ਼ਾਮਲ ਹੋਏ। ਗੁਲਾਬ ਸਿੰਘ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ। ਰਵੀ ਸਿੰਘ ਬਲਾਕ ਸੰਮਤੀ ਦੇ ਇਲੈਕਸ਼ਨ ਵੀ ਲੜ ਰਿਹਾ ਔਰ ਗੁਲਾਬ ਸਿੰਘ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਲੜ ਰਿਹਾ। ਸੋ ਇਸੇ ਤਰ੍ਹਾਂ ਜੱਟੂਵਾਲ ਮਦਨ ਲਾਲ, ਜਿਹੜਾ ਬੜੀ ਕਾਂਗਰਸ ਦੇ ਪਾਰਟੀ ਦੇ ਨਾਲ ਬਹੁਤ ਲੰਬਾ ਸਮਾਂ ਰਿਹਾ। ਇਸੇ ਤਰ੍ਹਾਂ ਸੁਰਿੰਦਰ ਸਿੰਘ ਸਾਬਕਾ ਸਰਪੰਚ ਉੱਥੋਂ ਦੇ, ਉਹ ਵੀ ਲੰਬਾ ਸਮਾਂ ਰਹੇ, ਉਹ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਸੋ ਲੋਕ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਨੇ, ਇਸ ਕਰਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ।